ਜੋ ਅ, ਦੌਰਾਨ ਨਾਕੇ ਤੋਂ ਚੂਰਾ ਪੋਸਤ ਬਰਾਮਦ ਹੋਇਆ ਅਨਾਜ ਮੰਡੀ ਦੀ ਪੁਲਿਸ ਨੂੰ ਕੀ?
ਬਸ ਸਾਡਾ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਪੰਜਾਬ ਸਰਕਾਰ ਤੋਂ ਸਾਡੇ ਡੀਜੀਪੀ ਸਾਹਿਬ ਤੇ ਮਾਨਯੋਗ ਸਾਡੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੇ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ, ਉਹਦੇ ਤਹਿਤ ਅਸੀਂ ਏਰੀਏ ਦੇ ਵਿੱਚ ਗਸ਼ਤ ਵਗੈਰਾ ਬਹੁਤ ਵਧਾਈ ਹੋਈ ਆ। ਤੇ ਕੱਲ ਪਰਸੋਂ ਇੱਕੀ ਤਰੀਕ ਨੂੰ ਸਾਡੀ ਪੁਲਿਸ ਪਾਰਟੀ ਅ, ਮਿਰਜ਼ਾਪੁਰ ਵਾਲੇ ਰੋਡ ਤੇ ਸੀਗੀ, ਤਾਂ ਉੱਥੋਂ ਇਨਫੋਰਮੇਸ਼ਨ ਮਿਲੀ ਸੀਗੀ ਸਾਨੂੰ ਤੇ ਮੌਕੇ ਤੇ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਉੱਥੋਂ ਸਾਡੇ ਕੋਲ ਸਵਿਫਟ ਕਾਰ ਦੇ ਵਿੱਚੋਂ ਸੌ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ ਆ।
ਸਰ, ਉਹਨਾਂ ਉਦੋਂ ਵਿਅਕਤੀ ਨੂੰ ਕਾਬੂ ਕੀਤਾ ਗਿਆ? ਕਿੰਨੇ ਲੋਕ ਸੀ?
ਹਾਂਜੀ, ਕਾਬੂ। ਇਹ ਦੋ ਜਣੇ ਸੀਗੇ ਜੀ, ਬਲਜੀਤ ਸਿੰਘ ਬਲਜੀਤ ਸਿੰਘ ਸਨ of Dara Singh ਤੇ ਬਲਜੀਤ ਸਿੰਘ ਸਨ of Sukhdev Singh. ਇਸ ਇਹਨਾਂ ਪਹਿਲਾਂ ਵੀ ਇਹਨਾਂ ਦੇ ਖਿਲਾਫ ਮਾਮਲੇ ਦਰਜ ਨੇ ਜੀ।
ਇਹਨਾਂ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਹੈ? ਐਨਡੀਪੀਐਸ ਦੇ ਹੀ ਹੈ ਸਰ?
ਐਨਡੀਪੀਐਸ ਦੇ ਨੇ ਜੀ, ਕੁਝ ਹੋਰ ਨੇ, ਇੱਕ ਦਾਰੂ ਦਾ ਜਾਂ ਸਨੈਚਿੰਗ ਦਾ।
ਕੋਈ ਜਾਣਕਾਰੀ ਵੀ ਦਿਆ ਭਾਜੀ, ਇਹ ਕਿੱਥੋਂ ਦੀ ਲਿਆ ਕੇ ਕਿਹਨੂੰ ਸਪਲਾਈ ਦੇ ਰਹੇ ਸੀ ਤੇ?
ਇਹ ਹਜੇ ਜੀ ਇੰਟਰੋਗੇਸ਼ਨ, ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗੂਗਾ ਜੀ। ਅਹ ਰਿਮਾਂਡ ਇਹਨਾਂ ਦਾ ਲਿੱਤਾ ਹੋਇਆ ਸੀ ਤੇ ਪੁੱਛਗਿੱਛ ਤੋਂ ਬਾਅਦ ਫਿਰ ਦੇਖਾਂਗੇ ਜੀ ਅੱਗੇ ਕੀ ਖੁਲਾਸਾ ਹੁੰਦਾ।
ਇਹ ਕਿਤਨੇ ਸਾਲ ਤੋਂ ਇਹ ਕੰਮ ਕਰ ਰਹੇ ਸੀ ਸਰ?
ਇਹ ਅਰਾਊਂਡ ਤੁਸੀਂ ਲਾ ਲਓ ਵੀ ਦੋ ਚਾਰ ਸਾਲ ਤੋਂ ਲੱਗੇ ਹੋਏ ਨੇ ਜੀ ਇਹ।
ਜਿੱਦਾਂ ਸਰ ਪੰਜਾਬ ਸਰਕਾਰ ਵੱਲੋਂ ਜਿਹੜੇ ਬੁਲਡੋਜ਼ਰ ਹੋਈ ਹੈ, ਕੀ ਇਹਨਾਂ ਦੀ ਵੀ ਪ੍ਰਾਪਰਟੀ ਬਣਾਈ ਹੈ ਇਹਨਾਂ ਨੇ ਨਸ਼ਾ ਤਸਕਰੀ ਦੀ?
ਇਹ ਇਹ ਦੇਖੋ ਜੀ, ਪ੍ਰੋਸੀਜਰ ਆ ਪੂਰਾ ਫੋਲੋ ਕਰਕੇ ਅਸੀਂ ਉਦੋਂ ਬਾਅਦ ਜਿਹੜਾ ਹੋਊਗਾ, ਕੋਈ ਪ੍ਰਾਪਰਟੀ ਇਹਨਾਂ ਦੀ ਨਿਕਲਦੀ ਹੈ ਤਾਂ ਉਹ ਕਾਰਵਾਈ ਬਣਦੀ ਕਰਾਂਗੇ ਜੀ ਅਸੀਂ।
ਕੋਰਟ ਵਿੱਚ ਪੇਸ਼ ਕਰਦੇ ਨੇ?
ਹਾਂਜੀ, ਕੋਰਟ ਦੇ ਵਿੱਚ ਪੇਸ਼ ਕਰਨਾ ਜੀ ਇਹਨਾਂ ਨੂੰ ਅੱਜ।
ਕੁਝ ਰਿਮਾਂਡ ਲੈ ਕੇ ਔਰ ਵੀ ਕੁਝ ਖੁਲਾਸੇ ਹੋਣਗੇ ਸਰ ਇਹਨਾਂ ਦੇ?
ਹਾਂਜੀ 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 ਹੋਰ ਵੀ ਖੁਲਾਸੇ ਹੋਣਗੇ।